Punjab ਵਿੱਚ ਜਿਹੜੀਆਂ ਸਰਕਾਰੀ ਬੱਸਾਂ ਚੱਲ ਰਹੀਆਂ, ਉਹਨਾਂ ਦਾ ਜਿਹੜਾ ਪਹੀਆ ਇੱਕ ਵਾਰੀ ਫੇਰ ਠੱਪ ਹੋਣ ਦੀ ਜਿਹੜੀ ਆ ਉਮੀਦ ਕੀਤੀ ਜਾ ਰਹੀ ਹੈ ਜਾਂ ਇੱਕ ਐਲਾਨ ਕੀਤਾ ਜਾ ਰਿਹਾ। ਔਰ ਜਦੀ ਪਹੀਆ ਜਦੀ ਪੰਜਾਬ ਦੀ ਬੱਸਾਂ ਦਾ ਠੱਪ ਹੋ ਗਿਆ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਵਿੱਚ ਆਮ ਆਦਮੀ ਨੂੰ ਸਫ਼ਰ ਕਰਨਾ ਕਿੰਨਾ ਭਾਰੀ ਪੈ ਜਾਏਗਾ, ਉਹਨੂੰ ਕੰਮ ਤੇ ਜਾਣਾ ਕਿੰਨਾ ਔਖਾ ਕੰਮ ਹੋ ਜਾਏਗਾ। ਸਾਡੇ ਨਾਲ ਪੰਜਾਬ ਦੇ ਪੀਆਰਟੀਸੀ ਅਤੇ ਪਨਬਸ ਜਿਹੜੀ ਸਰਵਿਸ ਹੈਗੀ ਆ, ਉਹਨਾਂ ਦੇ ਕਰਮਚਾਰੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੀ ਕਾਰਨ ਆ, ਕਿਉਂ ਇਹ ਪੰਜਾਬ ਦੀਆਂ ਬੱਸਾਂ ਜਿਹੜੀਆਂ ਚੱਲ ਰਹੀਆਂ ਹੈਗੀਆਂ ਰੋਡ ਤੇ, ਉਹਨੂੰ ਠੱਪ ਕਰਨ ਦੀ ਗੱਲ ਕਰ ਰਹੇ ਨੇ। ਕੀ ਐ ਜੀ, ਕੀ ਮਜਬੂਰੀ ਹੋ ਗਈ, ਕੀ ਗੱਲਬਾਤ ਹੋ ਗਈ, ਜਿਹੜੀ ਕਿ ਆਮ ਆਦਮੀ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਹੈ, ਤੁਸੀਂ ਉਹ ਬੱਸਾਂ ਦੇ ਪਹੀਏ ਠੱਪ ਕਰਨ ਦੀ ਗੱਲ ਕਰ ਰਹੇ ਹੋ, ਕੀ ਗੱਲ ਹੋ ਗਈ?
ਦੇਖੋ ਜੀ, ਅਸੀਂ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਹੈ ਜਿਹੜੇ ਪੰਜਾਬ ਦੀਆਂ ਬੱਸਾਂ ਉੱਪਰ, ਜਿਹੜੀਆਂ ਪੀਆਰਟੀਸੀ ਤੇ ਪਣਬਸ ਦੀਆਂ ਬੱਸਾਂ ਚੱਲ ਰਹੀਆਂ, ਉਹਨਾਂ ਉੱਪਰ ਕੰਮ ਕਰਦੇ ਹਾਂ।
ਜੀ,
ਸੋ ਅਸੀਂ ਦਿਨ ਰਾਤ ਲੋਕਾਂ ਨੂੰ ਸਫ਼ਰ ਕਰਾ ਕੇ, ਉਹਨਾਂ ਨੂੰ ਘਰ ਤੱਕ ਪਹੁੰਚਾ ਕੇ, ਰਾਤ ਨੂੰ ਕਈ ਵਾਰੀ ਅਸੀਂ ਆਪ ਖੁਦ ਟਰੱਕਾਂ ਨੂੰ ਹੱਥ ਦੇ ਕੇ ਘਰੇ ਜਾਂਦੇ ਹਾਂ। ਸੋ ਸਾਨੂੰ ਸ਼ੌਂਕ ਨਹੀਂ ਕਿ ਅਸੀਂ ਹੜਤਾਲ ਕਰੀਏ, ਧਰਨੇ ਮੁਜ਼ਾਹਰੇ ਲਾਈਏ। ਸੋ ਇਹ ਸਰਕਾਰ ਜਿਹੜੀ ਉਹ ਮਜਬੂਰ ਕਰ ਰਹੀ ਹੈ ਸਾਨੂੰ ਸੰਘਰਸ਼ ਕਰਨ ਵਾਸਤੇ, ਕਿਉਂਕਿ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਸੋ ਇਹ ਸਰਕਾਰ ਨੇ ਸਾਡੇ ਨਾਲ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਕੱਚੇ ਮੁਲਾਜ਼ਮਾਂ ਨਾਲ, ਚਾਹੇ ਉਹ ਅਸੀਂ ਟਰਾਂਸਪੋਰਟ ਦੇ ਮੁਲਾਜ਼ਮ ਹੈ, ਚਾਹੇ ਸਿੱਖਿਆ ਵਿਭਾਗ ਦੇ ਆ, ਚਾਹੇ ਕਿਸੇ ਵਿਭਾਗ ਦੇ ਕੱਚੇ ਮੁਲਾਜ਼ਮ ਨੇ। ਸੋ ਸਾਡੇ ਧਰਨਿਆਂ 'ਚ ਜਾ ਕੇ ਖੁਦ ਪੰਜਾਬ ਦੇ ਜਿਹੜੇ ਇਸ ਵੇਲੇ ਟਰਾਂਸਪੋਰਟ ਮਿਨਿਸਟਰ ਲੱਗੇ, ਉਹ ਜਾ ਕੇ ਬੋਲਦੇ ਰਹੇ ਸਾਡੇ ਧਰਨਿਆਂ 'ਚ ਕਿ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਠੇਕੇਦਾਰ ਬਾਹਰ ਕੱਢ ਦਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਾਂਗੇ, ਤਨਖਾਹ ਵਾਧਾ ਲਾਗੂ ਕਰਾਂਗੇ, ਨਵੀਆਂ ਸਰਕਾਰੀ ਬੱਸਾਂ ਪਾਵਾਂਗੇ ਤੇ ਇਸ ਅਦਾਰੇ ਨੂੰ ਜਿਹੜਾ ਉਹ ਪ੍ਰਫੁੱਲਤ ਕਰਾਂਗੇ, ਟਰਾਂਸਪੋਰਟ ਮਾਫੀਆ ਖਤਮ ਕਰ ਦਾਂਗੇ। ਪਰੰਤੂ ਹਾਲਾਤ ਉਸ ਤੋਂ ਉਲਟ ਹੋ ਰਹੇ ਆ। ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਚਾਰ ਸੌ ਤੋਂ ਪਲੱਸ ਬੱਸਾਂ ਜਿਹੜੀਆਂ ਉਹ ਕੰਡਮ ਹੋ ਚੁੱਕੀਆਂ, ਇੱਕ ਵੀ ਨਵੀਂ ਬੱਸ ਨਹੀਂ ਪਾਈ ਗਈ। ਸੋ ਉਹਦੇ ਉਲਟ ਸਾਡੇ ਵਿਭਾਗ ਨੂੰ ਸਰਕਾਰੀ ਕਰਨ ਦੀ ਬਜਾਏ ਸਾਡੇ ਵਿਭਾਗ ਦਾ ਨਿੱਜੀਕਰਨ ਕੀਤਾ ਜਾ ਰਿਹਾ। ਸਾਡੇ ਵਿਭਾਗ 'ਚ ਪ੍ਰਾਈਵੇਟ ਆਪਰੇਟਰਾਂ ਦੀਆਂ ਬੱਸਾਂ, ਕਹਿ ਸਕਦੇ ਕਿ ਟਰਾਂਸਪੋਰਟ ਮਾਫੀਆ ਜਿਹੜਾ ਅੱਗੇ ਆਪਣੀਆਂ ਬੱਸਾਂ ਚਲਾ ਰਿਹਾ ਸੀ, ਉਹਨਾਂ ਉੱਪਰ ਸਰਕਾਰੀ ਬੱਸਾਂ ਦਾ ਲੇਬਲ ਲਾ ਕੇ ਤੇ ਉਹਨਾਂ ਨੂੰ ਕਿਲੋਮੀਟਰ ਸਕੀਮ ਦੇ ਨਾਂ ਤੇ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਆ। ਸੋ ਉਹਨਾਂ ਨੂੰ ਰੋਕਣ ਵਾਸਤੇ, ਪਲੱਸ ਜਿਹੜੇ ਮੁਲਾਜ਼ਮ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ ਕੰਟਰੈਕਟ ਤੇ, ਉਹਨਾਂ ਨੂੰ ਪੱਕੇ ਕਰਾਉਣ ਲਈ, ਜਿਹੜੇ ਆਊਟਸੋਰਸਿੰਗ ਤੇ ਕੰਮ ਕਰਦੇ ਆ ਰਹੇ ਆ ਮੁਲਾਜ਼ਮ, ਉਹਨਾਂ ਦਾ ਠੇਕੇਦਾਰ ਬਾਹਰ ਕੱਢਣ ਲਈ। ਠੇਕੇਦਾਰ ਦਾ ਬਾਹਰ ਕੱਢਣ ਦਾ ਕਾਰਨ ਕੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ, ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਵੀ ਐਲਾਨ ਕੀਤਾ ਸੀ ਕਿ ਵਿਚੋਲੀਏ ਠੇਕੇਦਾਰ ਬਾਹਰ ਕੱਢਾਂਗੇ, ਪਰੰਤੂ ਸਾਡੇ ਵਿਭਾਗ 'ਚ ਦੋ ਤੋਂ ਤਿੰਨ ਠੇਕੇਦਾਰ ਕਰ ਦਿੱਤੇ। ਪਹਿਲਾਂ ਇੱਕ ਸੀ, ਹੁਣ ਤਿੰਨ ਤਿੰਨ ਠੇਕੇਦਾਰ ਕਰਤੇ। ਸੋ ਸਾਡੀ ਮੰਗ ਤਾਂ ਹੈ ਕਿ ਜਿਹੜਾ ਜੀਐਸਟੀ ਆ, ਕਰੋੜਾਂ ਰੁਪਈਆ ਸਾਡਾ ਜੀਐਸਟੀ ਜਾ ਰਿਹਾ, ਕਰੋੜਾਂ ਰੁਪਈਆ, ਛੇ ਤੋਂ ਸੱਤ ਕਰੋੜ ਰੁਪਈਆ ਸਾਡਾ ਸਿਕਿਉਰਿਟੀ ਦੇ ਨਾਂ ਤੇ ਠੇਕੇਦਾਰ ਖਾ ਰਿਹਾ। ਇਸੇ ਤਰੀਕੇ ਨਾਲ ਸਾਡਾ ਈਪੀਐਫ ਜਿਹੜਾ ਹਰ ਮਹੀਨੇ ਜਮ੍ਹਾਂ ਹੋਣਾ, ਈਪੀਐਫ ਤੇ ਈਐਸਆਈ ਆ, ਉਹ ਸਾਡਾ ਚਾਰ ਤੋਂ ਪੰਜ ਕਰੋੜ ਰੁਪਈਆ ਉਹ ਠੇਕੇਦਾਰ ਲਗਾਤਾਰ ਉਹਨੂੰ ਖਾ ਰਿਹਾ, ਜਮ੍ਹਾਂ ਨਹੀਂ ਕਰਾ ਰਿਹਾ। ਇਹ ਜਿਹੜੀਆਂ ਸਾਡੀਆਂ ਦਿੱਕਤਾਂ ਨੇ, ਇਹ ਦਿੱਕਤਾਂ ਸੀਐਮ ਕੋਲ ਵੀ ਲੈ ਗਏ।
ਮੈਨੂੰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਇਹ ਗੱਲ ਤਾਂ ਕਰ ਰਹੇ ਆ ਰੋਡਵੇਜ਼ ਦੀਆਂ ਬੱਸਾਂ ਦਾ ਜਿਹੜਾ ਪਹੀਆ ਉਹਨੂੰ ਠੱਪ ਕਰਨ ਦੀ, ਤੁਸੀਂ ਉਹ ਲੋਕਾਂ ਦੇ ਬਾਰੇ ਵੀ ਤਾਂ ਸੋਚੋ ਜਿਹੜੇ, ਕਿਉਂਕਿ ਅੱਛੇ ਦੇਖੋ ਜਿੰਨੇ ਵੀ ਅੱਛੇ ਜਣੇ ਹੈਗੇ ਆ, ਜਿਨ੍ਹਾਂ ਦੇ ਘਰ ਦੋ ਦਾਣੇ ਹੈਗੇ ਆ, ਉਹਨਾਂ ਕੋਲ ਤਾਂ ਗੱਡੀਆਂ ਹੈਗੀਆਂ, ਉਹ ਗੱਡੀਆਂ ਤੇ ਚੱਲਦੇ ਆ।
ਤੁਹਾਡੇ ਕੋਲ ਤਾਂ ਜਿਹੜੇ ਬੱਸਾਂ ਤੇ ਚੱਲਦੇ ਆ, ਉਹ ਤਾਂ ਮਜਬੂਰ ਲੋਕ ਹੈ, ਬੜੇ ਗਰੀਬ ਲੋਕ ਹੈ, ਬ- ਬੜੀ ਮੁਸ਼ਕਲ ਨਾਲ ਉਹ ਬੱਸਾਂ ਤੇ ਦਾ ਸ- ਜਿਹੜਾ ਕਿਰਾਇਆ ਉਹ ਦੇ ਸਕਦੇ ਆ। ਤੁਸੀਂ ਦੇਖੋ, ਤੁਸੀਂ ਉਹਨਾਂ ਦੇ ਬਾਰੇ ਵੀ ਤਾਂ ਸੋਚੋ। ਤੁਸੀਂ ਤਾਂ ਇੱਕ ਵਾਰੀ ਇੱਕੋ ਦਮ ਆਪਣੀ ਫੇਵਰ 'ਚ ਫੈਸਲਾ ਲੈ ਲਿਆ ਵੀ ਹਾਂ ਯਾਰ, ਬੱਸਾਂ ਦਾ ਪਹੀਆ ਜਿਹੜਾ ਉਹ ਠੱਪ ਕਰਨਾ।
ਬਿਲਕੁਲ, ਜਿਹੜੇ ਬੱਸਾਂ 'ਚ ਸਾਡੇ ਮੁਸਾਫਰ ਸਫ਼ਰ ਕਰਦੇ, ਉਹ ਸਾਡੇ ਪਰਿਵਾਰਕ ਮੈਂਬਰ ਨੇ, ਕਿਉਂਕਿ ਉਹ ਸਾਡੇ ਪੰਜਾਬ ਦੇ ਵਸਨੀਕ ਆ ਤੇ ਅਸੀਂ ਵੀ ਪੰਜਾਬ ਦੇ ਮੁਲਾਜ਼ਮ ਆ।
ਬਿਲਕੁਲ।
ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ, ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਲੜ ਰਹੇ ਆ। ਅੱਜ ਸਰਕਾਰ ਨੇ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਜਿਹਦੇ ਵਾਸਤੇ ਬੱਸਾਂ ਦੀ ਬੜੀ ਵੱਡੀ ਗਿਣਤੀ ਚਾਹੀਦੀ ਆ, ਪਰ ਬੱਸਾਂ ਦੀ ਘਾਟ ਹੋਣ ਕਾਰਨ ਇੱਕ ਬੱਸ ਦੇ ਵਿੱਚ ਲਗਭਗ ਸੌ ਤੋਂ ਇੱਕ ਸੌ ਵੀਹ ਵੀ ਸਵਾਰੀ ਹੁੰਦੀ ਆ, ਜਿਸ ਕਾਰਨ ਲੜਾਈ ਝਗੜੇ ਵੀ ਹੁੰਦੇ ਆ, ਲੋਕ ਬੱਸਾਂ 'ਚੋਂ ਡਿੱਗ ਕੇ ਸੱਟਾਂ ਪੇਟਾਂ ਵੀ ਲੱਗਦੀਆਂ ਤੇ ਅਨੇਕਾਂ ਇਹੋ ਜਿਹੇ ਹਾਦਸੇ ਵਾਪਰਦੇ ਆ।
ਹੂੰ
ਸੋ ਅਸੀਂ ਪਹਿਲਾਂ ਤੋਂ ਹੀ ਲੋਕਾਂ ਦੀਆਂ ਮੰਗਾਂ ਲੈ ਕੇ ਚੱਲ ਰਹੇ ਹਾਂ ਕਿ ਬੱਸਾਂ ਪਾਈਆਂ ਜਾਣ ਵਿਭਾਗ 'ਚ। ਜੇ ਵਿਭਾਗ 'ਚ ਬੱਸਾਂ ਪੈਣਗੀਆਂ ਤੇ ਐਟੋਮੈਟਿਕ ਜਿਹੜੇ ਸਾਡੇ ਗਰੀਬ ਲੋਕ ਨੇ, ਉਹਨਾਂ ਨੂੰ ਇੱਥੇ ਵਿਭਾਗ ਦੇ ਵਿੱਚ ਨੌਕਰੀਆਂ ਮਿਲਣਗੀਆਂ, ਉਹਨਾਂ ਦੇ ਨੌਕਰੀਆਂ ਦੇ ਰਸਤੇ ਖੁੱਲ੍ਹਣਗੇ। ਦੂਜੀ ਗੱਲ ਸਰਕਾਰ ਦੀ, ਕਿ ਇਹਦੇ 'ਚ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਇਹ ਨਹੀਂ ਵੀ ਇੱਕਦਮ ਹੀ ਚੱਕਾ ਜਾਮ ਕਰਤਾ। ਅਸੀਂ ਲਗਭਗ ਇੱਕ ਮਹੀਨਾ ਜਾਂ ਡੇਢ ਮਹੀਨਾ ਪਹਿਲਾਂ ਸਰਕਾਰ ਨੂੰ ਆਪਣਾ ਮੰਗ ਪੱਤਰ ਭੇਜਦੇ ਹਾਂ, ਸਾਡੀਆਂ ਇਹ ਮੰਗਾਂ ਨੇ, ਇਹ ਮੰਗਾਂ ਦਾ ਹੱਲ ਕੀਤਾ ਜਾਵੇ। ਜੇਕਰ ਸਾਨੂੰ ਸਰਕਾਰ ਮੀਟਿੰਗ ਬੁਲਾ ਕੇ ਮੰਗਾਂ ਦਾ ਹੱਲ ਕਰ ਦਿੰਦੀ ਆ, ਸਾਡਾ ਕੋਈ ਸ਼ੌਂਕ ਨਹੀਂਗਾ ਚੱਕਾ ਜਾਮ ਕਰਨਾ ਜਾਂ ਬੰਦ ਕਰਨਾ। ਪਰ ਜਦੋਂ ਸਰਕਾਰਾਂ ਜਿਹੜੀਆਂ ਲੋਕਤੰਤਰ ਦੇ ਵਿੱਚ ਸਰਕਾਰਾਂ ਚੁਣੀਆਂ ਨੇ, ਉਹ ਕਿਸੇ ਦੀ ਨਾ ਲੋਕਾਂ ਦੀ ਗੱਲ ਸੁਣਦੀਆਂ ਨੇ, ਨਾ ਮੁਲਾਜ਼ਮਾਂ ਦੀ ਗੱਲ ਸੁਣਦੀਆਂ, ਤੇ ਫਿਰ ਸਾਨੂੰ ਮਜਬੂਰਨ ਜਿਹੜਾ ਉਹ ਸੰਘਰਸ਼ ਦੇ ਰਾਹ ਤੇ ਉਤਰਨਾ ਪੈਂਦਾ, ਜਿਹਦੇ ਕਰਕੇ ਚੱਕਾ ਜਾਮ ਕਰਨਾ ਪੈਂਦਾ।
ਕਿਲੋਮੀਟਰ ਸਕੀਮ ਇੰਨੀ ਵਧੀਆ ਸਕੀਮ ਹੈਗੀ ਹੈ, ਉਸ 'ਚ ਦੇਖੋ ਨਾ ਤਾਂ ਸਰਕਾਰ ਦੀ ਕੋਈ ਇਨਵੈਸਟਮੈਂਟ ਹੈਗੀ ਹੈ, ਪ੍ਰਾਈਵੇਟ ਬੰਦੇ ਦੀ ਇਨਵੈਸਟਮੈਂਟ ਹੈਗੀ ਹੈ। ਉਹਨੇ ਗੱਡੀ ਪਾਣੀ ਆ, ਜਿੰਨੀ ਗੱਡੀ ਚੱਲੇਗੀ ਉਸ ਦੇ ਹਿਸਾਬ ਨਾਲ ਅਸੀਂ ਉਹਨੂੰ ਪੇਮੈਂਟ ਦੇਣੀ ਹੈ। ਡਰਾਈਵਰ ਵੀ ਉਸ ਦਾ ਅ, ਕਹਿੰਦੇ ਜਦੀ ਬੱਸ ਖਰਾਬ ਹੋ ਜਾਂਦੀ ਹੈ, ਉਸ ਦੇ ਬੱਸ ਦਾ ਜਿਹੜੇ ਕਹਿੰਦੇ ਖਰਾਬ ਦਾ ਜਿਹੜਾ ਖਰਚਾ ਹੈਗਾ, ਰਿਪੇਅਰ ਦਾ ਖਰਚਾ ਹੈਗਾ, ਉਹ ਵੀ ਪ੍ਰਾਈਵੇਟ ਕੰਪਨੀ ਦਾ। ਸਰਕਾਰ ਦਾ ਤਾਂ ਇਸ 'ਚ ਬਚਾਅ ਹੀ ਬਚਾਅ ਹੈਗਾ ਔਰ ਆਮ ਆਦਮੀ ਨੂੰ ਸਹੂਲਤ ਮਿਲ ਰਹੀ ਹੈ, ਫਿਰ ਇਸ ਦਾ ਵਿਰੋਧ ਕਿਉਂ?
ਜਿਹੜੀਆਂ ਉਹ ਬੱਸਾਂ ਚੱਲਦੀਆਂ ਨੇ ਜੀ, ਉਹਨਾਂ ਨੂੰ ਲਗਭਗ ਵੀ ਦਸ ਰੁਪਏ ਤੋਂ ਲੈ ਕੇ ਗਿਆਰਾਂ ਰੁਪਏ ਤੱਕ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਂਦੇ ਨੇ ਅਤੇ ਐਗਰੀਮੈਂਟ ਹੁੰਦਾ ਉਹਨਾਂ ਦਾ ਦਸ ਤੋਂ ਬਾਰਾਂ ਹਜ਼ਾਰ ਪ੍ਰਤੀ ਮਹੀਨਾ, ਪਰ ਉਹਨਾਂ ਤੋਂ ਅਠਾਰਾਂ ਅਠਾਰਾਂ ਹਜ਼ਾਰ, ਉੱਨੀ ਉੱਨੀ ਹਜ਼ਾਰ ਕਿਲੋਮੀਟਰ ਕਰਾ ਕੇ ਜਿਹੜੇ ਉਹਨਾਂ ਨੇ ਪੰਜ ਸਾਲ ਜਾਂ ਛੇ ਸਾਲ 'ਚ ਕਿਲੋਮੀਟਰ ਕਰਨੇ ਨੇ ਕਾਨੂੰਨ ਦੇ ਹਿਸਾਬ ਨਾਲ, ਉਹ ਤਿੰਨ ਸਾਲ 'ਚ ਪੂਰੇ ਕਰ ਜਾਂਦੇ ਨੇ ਅਤੇ ਉਸ ਤੋਂ ਬਾਅਦ ਤਿੰਨ ਸਾਲ ਹੋਰ ਉਹਨਾਂ ਨੇ ਉਸੇ ਹਿਸਾਬ ਨਾਲ ਚੱਲ ਕੇ ਲੱਖਾਂ ਕਰੋੜਾਂ ਰੁਪਈਏ ਦੀ ਜਿਹੜੀ ਆਮਦਨ ਆ ਜਿਹੜੀ ਉਹ ਨਾਲ ਲੈ ਜਾਂਦੇ ਨੇ। ਉਹੀ ਬੱਸ ਜਿਹੜੀ ਪੀ ਆਰ ਟੀ ਸੀ ਜਾਂ ਰੋਡਵੇਜ਼ 'ਚ ਪਊਗੀ, ਉਹੀ ਬੱਸ ਆਪਣੇ ਪੰਦਰਾਂ ਸਾਲ ਸਰਵਿਸ ਦਿੰਦੀ ਆ। ਪੰਦਰਾਂ ਸਾਲ ਦੇ ਵਿੱਚ ਉਹਨਾਂ ਨੇ ਆਪਣੀਆਂ ਜਿਹੜੀਆਂ ਇਹ ਗ- ਕਿਲੋਮੀਟਰ ਗੱਡੀ ਆ, ਇਹ ਛੇ ਸਾਲ ਬਾਅਦ ਮਾਲਕ ਆਪਦੀ ਲੈ ਜਾਂਦੇ ਨੇ, ਗੱਡੀ ਵੀ ਚਲੀ ਜਾਂਦੀ ਆ। ਮੁੜ ਕੇ ਸ- ਆਮ ਸਵਾਰੀਆਂ, ਆਮ ਲੋਕਾਂ ਵਾਸਤੇ ਸਫ਼ਰ ਸਹੂਲਤ ਖਤਮ ਹੋ ਜਾਂਦਾ, ਜਿਵੇਂ ਕਿ ਹੁਣ ਹੋਇਆ ਹੈਗਾ, ਅਤੇ ਸਰਕਾਰ ਬੱਸਾਂ ਨਹੀਂ ਪਾ ਰਹੀ। ਅਤੇ ਅਸੀਂ ਕਹਿੰਦੇ ਵੀ ਇਹਨਾਂ ਦੀ ਥਾਵੇਂ ਸਰਕਾਰ ਆਪਦੀ ਬੱਸਾਂ ਪਾਵੇ, ਪੰਦਰਾਂ ਸਾਲ ਲੋਕਾਂ ਨੂੰ ਸੁੱਖ ਸਹੂਲਤ ਦੇਵੇ।
ਤੁਸੀਂ ਤੁਸੀਂ ਗੱਲ ਕਰ ਰਹੇ ਹੋ ਅਣਮਿੱਥੇ ਸਮੇਂ ਲਈ ਜਿਹੜੀ ਹੈ ਸਟ੍ਰਾਈਕ ਜਿਹੜੀ ਆ ਉਹ ਹੋ ਜਾਏਗੀ ਜਦੀਆਂ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਅਣਮਿੱਥੇ ਸਮੇਂ ਲਈ ਤੁਸੀਂ ਦੇਖੋ ਤਾਂ ਸਹੀ, ਆਮ ਆਦਮੀ ਦਾ ਤਾਂ ਦੇਖੋ, ਕੋਈ ਤੁਹਾਨੂੰ ਲੱਗਦਾ ਨਹੀਂ ਹੈ ਵੀ ਯਾਰ ਸਰਕਾਰ ਨੂੰ ਜਿਹੜਾ ਹੈ ਇੱਕ ਮੈਸੇਜ ਦੇਣਾ ਜ਼ਰੂਰੀ ਹੈ? ਮੈਸੇਜ ਆਪਾਂ ਪੋਜ਼ਿਟਿਵ ਵੇ ਨਾਲ ਵੀ ਦੇ ਸਕਦੇ ਹਾਂ ਵੀ ਸਟ੍ਰਾਈਕ ਹੋ ਜਾਂ ਪਹੀਏ ਵੀ ਸਾਨੂੰ ਜਾਮ ਨਾ ਕਰਨੇ ਪੈਣ ਔਰ ਸਰਕਾਰ ਤੱਕ ਉਸ ਦਾ ਮੈਸੇਜ ਵੀ ਪਹੁੰਚ ਜਾਏ।
ਦੇਖੋ ਜੀ, ਇਹ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ। ਪਹਿਲਾਂ ਅਠਾਰਾਂ ਤਰੀਕ ਨੂੰ ਅਸੀਂ ਗੇਟ ਰੈਲੀਆਂ ਕਰ ਰਹੇ ਹਾਂ, ਬਾਈ ਤਰੀਕ ਨੂੰ ਪੰਜਾਬ ਦੇ ਜਿੰਨੇ ਐਮਐਲਏ ਉਹਨਾਂ ਦੇ ਗੇਟਾਂ ਅੱਗੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ। ਸੋ ਜੇਕਰ ਸਰਕਾਰ ਹੱਲ ਨਹੀਂ ਕੱਢਦੀ ਤਾਂ ਅਸੀਂ ਤਿੰਨ ਰੋਜ਼ਾ ਹੜਤਾਲ ਲਿਖੀ ਆ। ਸੋ ਉਸ ਹੜਤਾਲ 'ਚ ਪਹਿਲਾਂ ਵੀ ਪੰਜਾਬ ਦੇ ਮੁੱਖ ਮੰਤਰੀ ਸਾਡੇ ਨਾਲ ਪੈਨਲ ਮੀਟਿੰਗ 'ਚ ਬੈਠ ਕੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਉਹਨਾਂ ਨੇ, ਪਰੰਤੂ ਹੱਲ ਨਹੀਂ ਕੱਢਿਆ। ਜੇ ਹੁਣ ਵੀ ਪੰਜਾਬ ਦੇ ਮੁੱਖ ਮੰਤਰੀ ਪਹਿਲਾਂ ਬੈਠ ਕੇ ਕੋਈ ਹੱਲ ਕੱਢ ਦੇਣ ਤੇ ਸਾਨੂੰ ਹੜਤਾਲ ਦੀ ਲੋੜ ਹੀ ਨਹੀਂ। ਸਾਨੂੰ ਕਿਹੜਾ ਸ਼ੌਂਕ ਅਸੀਂ ਹੜਤਾਲ ਕਰਕੇ ਜਾਈਏ। ਦੂਸਰੀ ਗੱਲ ਜਿਹੜੀ ਤੁਸੀਂ ਕਿਲੋਮੀਟਰ ਸਕੀਮ ਬੱਸਾਂ ਦੀ ਕੀਤੀ ਆ, ਇੱਕ ਕਿਲੋਮੀਟਰ ਸਕੀਮ ਬੱਸ ਛੇ ਸਾਲਾਂ ਦੇ ਵਿੱਚ ਇੱਕ ਕਰੋੜ ਰੁਪਏ ਤੋਂ ਪਲੱਸ ਰੁਪਇਆ ਲੈ ਕੇ ਜਾਂਦੀ ਆ, ਜਦ ਕਿ ਸਰਕਾਰੀ ਬੱਸ ਉਹਦੇ ਬਰਾਬਰ ਤੀਹ ਲੱਖ 'ਚ ਨਵੀਂ ਪੈਂਦੀ ਹੈ। ਕਹਿਣ ਤੋਂ ਭਾਵ ਕਿ ਤਿੰਨ ਬੱਸਾਂ ਸਰਕਾਰੀ ਪਾ ਕੇ ਤੇ ਪਲੱਸ ਨਾਲ ਫਿਰ ਵੀ ਦਸ ਲੱਖ ਰੁਪਇਆ ਬਚਦਾ, ਤੇ ਉਹ ਬੱਸਾਂ ਪੰਦਰਾਂ ਪੰਦਰਾਂ ਸਾਲ ਸਾਡੇ ਵਿਭਾਗ 'ਚ ਚੱਲਣਗੀਆਂ। ਸੋ ਜੇ ਪ੍ਰਾਈਵੇਟ ਆਪਰੇਟਰ ਸਾਡੇ ਤੋਂ ਇੱਕ ਕਰੋੜ ਰੁਪਇਆ ਲਿਜਾ ਕੇ ਤੇ ਛੇ ਸਾਲਾਂ ਬਾਅਦ ਬੱਸ ਵੀ ਲੈ ਜਾਂਦਾ ਹੈ, ਤਾਂ ਉਹਦਾ ਪ੍ਰਾਈਵੇਟ ਆਪਰੇਟਰ ਨੂੰ ਫਾਇਦਾ ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਹੈ। ਤੇ ਸਰਕਾਰੀ ਖਜ਼ਾਨਾ ਕਹਿੰਦਾ ਆਮ ਜਨਤਾ ਦਾ। ਅਸੀਂ ਆਮ ਜਨਤਾ ਦੇ ਪੈਸੇ ਬਚਾਉਣਾ ਚਾਹੁੰਦੇ ਹਾਂ, ਆਮ ਜਨਤਾ ਦਾ ਖਜ਼ਾਨਾ ਉਹ ਬਚਾਉਣਾ ਚਾਹੁੰਦੇ ਹਾਂ, ਇਸ ਕਰਕੇ ਸੰਘਰਸ਼ ਕਰ ਰਹੇ ਹਾਂ। ਅਸੀਂ ਦਸ ਹਜ਼ਾਰ ਸਰਕਾਰੀ ਬੱਸ ਕਰਨ ਦੀ ਗੱਲ ਕਰਦੇ ਹਾਂ ਤਾਂ ਕਿ ਸਾਡੀਆਂ ਮਾਵਾਂ ਭੈਣਾਂ ਸੜਕਾਂ ਤੇ ਖੜੀਆਂ ਨਾ ਰਹਿ ਜਾਣ, ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਬੱਸਾਂ ਦੇ ਵਿੱਚ ਆਰਾਮ ਨਾਲ ਸੀਟ ਤੇ ਬੈਠ ਕੇ ਜਾਣ। ਉਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਇੱਕ ਮਹੀਨਾ ਪਹਿਲਾਂ ਪਿਛਲੀ ਸੱਤ ਤਰੀਕ ਨੂੰ ਆ ਜਿਹੜੀ ਲੰਘ ਚੁੱਕੀ ਆ, ਸੱਤ ਤਰੀਕ ਨੂੰ ਨੋਟਿਸ ਭੇਜਿਆ ਤੇ ਛੇ ਸੱਤ ਤਰੀਕ ਨੂੰ ਅਸੀਂ ਹੜਤਾਲ ਕਰਨ ਜਾ ਰਹੇ। ਇੱਕ ਮਹੀਨਾ ਜੇ ਸਾਡੇ ਕੋਲ ਹੜਤਾਲ ਦੇ ਵਿੱਚ ਪਿਆ ਹੈ। ਸੋ ਸਰਕਾਰ ਤੇ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹ ਬੈਠ ਕੇ ਸਾਡੇ ਨਾਲ ਮੀਟਿੰਗ ਕਰਕੇ ਹੱਲ ਕੱਢ ਸਕਦੇ ਆ। ਸਰਕਾਰ ਤਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਧਰਨਾ ਲੱਗਣ ਹੀ ਨਹੀਂ ਦੇਣਾ ਪੰਜਾਬ 'ਚ, ਜਦੋਂ ਤੁਹਾਨੂੰ ਲੋੜ ਹੋਈ ਸਾਡੇ ਨਾਲ ਆਓ, ਅਸੀਂ ਚੰਡੀਗੜ੍ਹ ਤੁਹਾਡੇ ਨਾਲ ਬਹਿ ਕੇ ਮੰਗਾਂ ਦਾ ਹੱਲ ਕਰ ਦਿਆ ਕਰਾਂਗੇ। ਸੋ ਅਸੀਂ ਤਾਂ ਨੋਟਿਸ ਭੇਜ ਚੁੱਕੇ, ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਸੂਚਨਾ ਵੀ ਦੇ ਚੁੱਕੇ ਹਾਂ, ਨੋਟਿਸ ਰਾਹੀਂ ਵੀ ਸੂਚਨਾ ਦੇ ਦਿੱਤੀ ਆ। ਹੁਣ ਸਾਡੇ ਨਾਲ ਬੈਠ ਕੇ ਹੱਲ ਕੱਢ ਲੈਣ। ਜੇ ਹੱਲ ਨਾ ਕੱਢਣਗੇ ਤੇ ਫਿਰ ਸਾਡੇ ਕੋਲ ਲਾਸਟ ਸਮਾਂ ਜਾਂ ਲਾਸਟ ਸਾਡੇ ਕੋਲ ਹਥਿਆਰ ਕੀ ਆ? ਅੱਜ ਕਿਸਾਨ ਵੀ ਬਾਰਡਰਾਂ ਤੇ ਬੈਠੇ ਆ, ਆਖਰੀ ਹਥਿਆਰ ਤਾਂ ਕਿਸਾਨਾਂ ਕੋਲੇ ਜਾਂ ਮਜ਼ਦੂਰਾਂ ਕੋਲੇ।
ਉਹੀ ਉਹੀ ਗੱਲ ਤਾਂ ਐਸੀ ਐਸੀ ਕਰ ਰਹੇ ਆ ਵੀ ਹਰ ਇੱਕ ਵਰਗ ਇਸ ਸਮੇਂ ਹੜਤਾਲ ਦੇ ਉੱਤੇ ਆ। ਜਦੀ ਹਰ ਇੱਕ ਵਰਗ ਹੀ ਇਸ ਤਰ੍ਹਾਂ ਹੜਤਾਲ ਕਰਨ ਲੱਗ ਗਿਆ ਤਾਂ ਫਿਰ ਸਰਕਾਰਾਂ ਚੱਲਣਗੀਆਂ ਕਿੱਦਾਂ?
ਬਿਲਕੁਲ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਸਰਕਾਰਾਂ ਨੂੰ ਲੋਕਤੰਤਰ ਦੇ ਵਿੱਚ ਲੋਕਾਂ ਨੇ ਚੁਣਿਆ ਵਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਜੋ ਜੋ ਲੋਕਾਂ ਦੀਆਂ ਮੁਸ਼ਕਲਾਂ ਉਹਨਾਂ ਦਾ ਹੱਲ ਕਰਨਾ। ਪਰ ਸਰਕਾਰ ਜਦੋਂ ਮੁਸ਼ਕਲਾਂ ਤੋਂ ਹੱਲ ਕਰਨ ਦੀ ਬਜਾਏ ਉਹ ਤੋਂ ਭੱਜਦੀ ਆ ਤੇ ਫਿਰ ਮਜਬੂਰਨ ਸੰਘਰਸ਼ਾਂ ਦਾ, ਹੜਤਾਲਾਂ ਦਾ ਰਸਤਾ ਰਹਿ ਜਾਂਦਾ, ਕੋਈ ਰਸਤਾ ਨਹੀਂ ਬਚਦਾ। ਫਿਰ ਜਿਹੜੇ ਮੁਲਾਜ਼ਮ ਆ ਉਹ ਮਤਲਬ ਸੰਘਰਸ਼ ਤੇ ਉਤਰਦੇ ਆ।
ਅੱਛਾ ਸਰ, ਕਿੰਨੀਆਂ ਬੱਸਾਂ ਹੈਗੀਆਂ, ਕਿੰਨੇ ਮੁਲਾਜ਼ਮ ਹੈਗੇ ਆ, ਕਿੰਨੇ ਕੰਟਰੈਕਟ ਤੇ ਹੈਗੇ, ਥੋੜ੍ਹਾ ਜਿਹਾ ਉਹ ਦੱਸੋ ਜਰਾ ਤਾਂ ਕਿ ਪਤਾ ਚੱਲੇ ਵੀ ਰਿਐਲਿਟੀ ਕੀ ਆ।
ਸਾਡੇ ਕੋਲ ਜੀ ਪੀਆਰਟੀਸੀ ਦੇ ਪਨਬੱਸ ਦੇ ਵਿੱਚ ਦੋ ਹਜ਼ਾਰ ਮੁਲਾਜ਼ਮ ਜਿਹੜਾ ਉਹ ਕੰਟਰੈਕਟ ਤੇ ਕੰਮ ਕਰਦਾ, ਛੇ ਹਜ਼ਾਰ ਮੁਲਾਜ਼ਮ ਜਿਹੜਾ ਆਊਟਸੋਰਸਿੰਗ ਤੇ ਕੰਮ ਕਰਦਾ।
ਸਾਡੇ ਸਰਕਾਰੀ ਅੰਕੜੇ ਜਿਹੜੇ ਉੱਨੀ ਸੌ ਨੱਬੇ ਦੇ ਅੰਕੜੇ, ਉਸ ਮੁਤਾਬਕ ਸਾਡੇ ਕੋਲ ਚੌਵੀ ਸੌ ਸੱਤ ਬੱਸਾਂ ਜਿਹੜੀਆਂ ਨੇ ਉਹ ਪੰਜਾਬ ਰੋਡ ਵਿੱਚ ਚਾਹੀਦੀਆਂ ਸੀ, ਜਿੰਦੇ ਵਿੱਚ ਹੁਣ ਇਸ ਵੇਲੇ ਸਾਡੇ ਕੋਲ ਸਤਾਰਾਂ ਸੌ ਬੱਸ ਹੈ। ਕਹਿਣ ਤੋਂ ਭਾਵ ਸੱਤ ਸੌ ਬੱਸ ਉਹ ਉੱਨੀ ਸੌ ਨੱਬੇ ਮੁਤਾਬਕ ਵੀ ਘੱਟ ਆ। ਇਸੇ ਤਰੀਕੇ ਨਾਲ ਪੀ ਆਰ ਟੀ ਸੀ ਦੇ ਵਿੱਚ ਸਾਡੇ ਕੋਲ ਗਿਆਰਾਂ ਸੌ ਬੱਸ ਆ, ਲਗਭਗ ਢਾਈ ਸੌ ਬੱਸ ਪੀ ਆਰ ਟੀ ਸੀ 'ਚ ਵੀ ਘੱਟ ਆ ਉਸ ਮੁਤਾਬਕ। ਪਰ ਅੱਜ ਪੰਜਾਬ ਦੀ ਆਬਾਦੀ ਨੂੰ ਵੇਖ ਲਈਏ ਤੇ ਦਸ ਹਜ਼ਾਰ ਸਰਕਾਰੀ ਬੱਸ ਹੋਣੀ ਚਾਹੀਦੀ। ਕਹਿਣ ਤੋਂ ਭਾਵ ਕਿ ਸਾਡੇ ਕੋਲ ਤਿੰਨ ਹਜ਼ਾਰ ਇਕੱਤੀ ਸੌ ਬੱਸ ਆ, ਜਦ ਕਿ ਸਾਡੇ ਕੋਲ ਇਸ ਵੇਲੇ ਦਸ ਹਜ਼ਾਰ ਬੱਸ ਹੋਣੀ ਚਾਹੀਦੀ। ਸੱਤ ਹਜ਼ਾਰ ਬੱਸ ਆਮ ਜਨਤਾ ਵਾਸਤੇ ਘੱਟ ਆ। ਅਸੀਂ ਉਹਦੀ ਮੰਗ ਕਰ ਰਹੇ ਹਾਂ ਕਿ ਆਬਾਦੀ ਮੁਤਾਬਕ ਬੱਸਾਂ ਦੀ ਗਿਣਤੀ ਪੂਰੀ ਕੀਤੀ ਜਾਵੇ। ਇਹ ਜਿਹੜੇ ਮੁਲਾਜ਼ਮ ਅਸੀਂ ਤੁਹਾਨੂੰ ਦੱਸੇ ਆ, ਇਹ ਮੁਲਾਜ਼ਮ ਪੱਕੇ ਕੀਤੇ ਜਾਣ, ਪਲੱਸ ਜੇ ਬੱਸਾਂ ਦੀ ਗਿਣਤੀ ਵੱਧਦੀ ਆ ਤੇ ਪੰਜਾਬ ਦੇ ਨੌਜਵਾਨ ਨੇ ਇੱਕ ਬੱਸ ਤੇ ਤਿੰਨ ਤੋਂ ਲੈ ਕੇ ਪੰਜ ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾ ਸਕਦੀ ਆ। ਪੰਜਾਬ ਸਰਕਾਰ ਨੂੰ ਤਾਂ ਚਾਹੀਦਾ ਕਿ ਨਗਦਾਂ ਦਾ ਸੌਦਾ ਵਾ, ਪਹਿਲਾਂ ਪੈਸੇ ਲੈਣੇ, ਬਾਅਦ ਚ ਟਿਕਟ ਦੇਣੀ ਆ, ਤੇ ਨੌਜਵਾਨਾਂ ਨੂੰ ਨੌਕਰੀ ਦੇਣ, ਬੱਸਾਂ ਪਾਉਣ। ਨਾਲੇ ਜਿਹੜੇ ਭਗਵੰਤ ਮਾਨ ਨੇ ਫੈਸਲੇ ਕੀਤੇ ਸੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤੇ ਸੀ ਕਿ ਬਾਹਰ ਤੋਂ ਆਣ ਕੇ ਲੋਕ ਨੌਕਰੀ ਕਰਨਗੇ ਤੇ ਨੌਕਰੀ ਦੇ ਰੁਜ਼ਗਾਰ ਦੇ ਸਾਧਨ ਪੈਦਾ ਹੁੰਦੇ ਆ, ਸਰਕਾਰੀ ਬੱਸਾਂ ਪਾ ਕੇ ਸਰਕਾਰੀ ਨੌਕਰੀਆਂ ਦਿੱਤੀਆਂ ਜਾਣ। ਸੋ ਅਸੀਂ ਤਾਂ ਆਮ ਜਨਤਾ ਦੀ ਮੰਗ ਨੂੰ ਨਾਲ ਲੈ ਕੇ ਚੱਲਦੇ ਪਏ ਆ ਕਿ ਲੋਕ ਸੜਕਾਂ ਤੇ ਨਾ ਖੜੇ ਰਹਿ ਜਾਣ ਤੇ ਲੋਕਾਂ ਦੇ ਜਿਹੜੇ ਨੌਜਵਾਨ ਨੇ ਪੰਜਾਬ ਦੇ, ਉਹ ਨਸ਼ਿਆਂ ਵਾਲੇ ਪਾਸੇ ਨੂੰ ਨਾ ਜਾਣ, ਉਹਨਾਂ ਨੂੰ ਰੁਜ਼ਗਾਰ ਮਿਲੇ। ਸੋ ਇਸ ਮੰਗ ਨੂੰ ਲੈ ਕੇ ਅਸੀਂ ਇੱਕ ਮਹੀਨਾ ਪਹਿਲਾਂ ਹੀ ਸਰਕਾਰ ਨੂੰ ਨੋਟਿਸ ਭੇਜਿਆ। ਸੋ ਸਾਡੀ ਅੱਜ ਵੀ ਅਪੀਲ ਹੈ ਸਰਕਾਰ ਨੂੰ ਕਿ ਇੱਕ ਮਹੀਨੇ ਦਾ ਸਮਾਂ ਜੇ ਪੈਂਡਿੰਗ ਆ, ਸੋ ਸਰਕਾਰ ਉਸ ਤੋਂ ਪਹਿਲਾਂ ਪਹਿਲਾਂ ਸਾਡੀ ਮੀਟਿੰਗ ਬੁਲਾ ਕੇ ਕੋਈ ਨਾ ਕੋਈ ਠੋਸ ਹੱਲ ਕੱਢੇ, ਨਹੀਂ ਤਾਂ ਸਾਡੀ ਮਜਬੂਰੀ ਆ ਕਿ ਹੜਤਾਲ।
ਲੋਕਾਂ ਲੋਕਾਂ ਲਈ ਉਹ ਵੀ ਦੱਸ ਦਿਓ ਵੀ ਕਿਸ ਦਿਨ ਤੋਂ ਤੁਸੀਂ ਬੱਸਾਂ ਦੇ ਜਿਹੜੇ ਪਹੀਏ ਆ ਉਹ ਰੋਕਣ ਦੀ ਗੱਲ ਕਰ ਰਹੇ ਹੋ, ਕਿਹੜੇ ਦਿਨ ਤੋਂ ਇਹ ਜਿਹੜੀ ਆ ਹੜਤਾਲ ਜਿਹੜੀ ਆ, ਸਟ੍ਰਾਈਕ ਜਿਹੜੀ ਆ ਉਹ ਸ਼ੁਰੂ ਹੋਏਗੀ?
ਸਾਡੀ ਹੜਤਾਲ ਜੀ ਛੇ ਜਨਵਰੀ ਤੋਂ ਲੈ ਕੇ ਛੇ ਜਨਵਰੀ, ਸੱਤ ਜਨਵਰੀ ਤੇ ਅੱਠ ਜਨਵਰੀ ਤਿੰਨ ਰੋਜ਼ਾ ਹੜਤਾਲ ਆ। ਸੋ ਛੇ ਜਨਵਰੀ ਨੂੰ ਅਸੀਂ ਹੜਤਾਲ ਕਰਾਂਗੇ, ਸੱਤ ਜਨਵਰੀ ਨੂੰ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਗੇਟ ਅੱਗੇ ਧਰਨਾ ਦੇਵਾਂਗੇ। ਸੋ ਜੇਕਰ ਠੋਸ ਹੱਲ ਨਹੀਂ ਨਿਕਲਦਾ ਜਾਂ ਕੋਈ ਸਰਕਾਰ ਸਾਡੇ ਤੇ ਧੱਕੇਸ਼ਾਹੀ ਵਾਲਾ ਐਕਸ਼ਨ ਲੈ ਕੇ ਆਉਂਦੀ ਆ, ਤਾਂ ਸੋ ਇਹ ਹੜਤਾਲ ਅਣਮਿੱਥੇ ਸਮੇਂ ਲਈ ਫਿਰ ਹੋਏਗੀ, ਨਹੀਂ ਤਾਂ ਅਸੀਂ ਤਿੰਨ ਰੋਜ਼ਾ ਪ੍ਰੋਗਰਾਮ ਲਿਖਿਆ। ਸੋ ਨਾਲ ਦੀ ਨਾਲ ਸਾਡਾ ਸਰਕਾਰ ਨੂੰ ਇਹ ਚੇਤਾਵਨੀ ਵੀ ਹੈ ਕਿ ਜੇ ਸਰਕਾਰ ਸਾਡਾ ਫਿਰ ਵੀ ਹੱਲ ਨਹੀਂ ਕੱਢਦੀ ਤਾਂ ਫਿਰ ਅਗਲਾ ਐਕਸ਼ਨ ਹੈ ਜਿਹੜਾ ਸਾਡਾ ਉਹ ਦਿੱਲੀ ਵੱਲ ਨੂੰ ਕੂਚ ਹੋਏਗਾ, ਕਿਉਂਕਿ ਪੰਜਾਬ ਦੇ ਮਾਡਲ ਨੂੰ ਪੂਰੇ ਭਾਰਤ 'ਚ ਵਿਖਾ ਕੇ ਇਹ ਸ਼ੋਅ ਕਰਨਾ ਚਾਹੁੰਦੇ ਕਿ ਅਸੀਂ ਪੂਰਾ ਭਾਰਤ ਜਿੱਤੀਏ, ਦਿੱਲੀ ਜਿੱਤੀਏ। ਸੋ ਅਸੀਂ ਦਿੱਲੀ ਦੇ ਲੋਕਾਂ ਨੂੰ ਦੱਸਾਂਗੇ ਕਿ ਪੰਜਾਬ ਅੰਦਰ ਕੀ ਦੁਰਦਸ਼ਾ ਹੋ ਰਹੀ ਹੈ ਮੁਲਾਜ਼ਮਾਂ ਦੀ, ਕਿਵੇਂ ਮੁਲਾਜ਼ਮ ਤੇ ਆਮ ਲੋਕ ਜਿਹੜੇ ਉਹ ਪਿਸ ਰਹੇ ਆ, ਟਰਾਂਸਪੋਰਟ ਮਾਫੀਆ ਕਿਵੇਂ ਹੈਵੀ ਹੋ ਗਿਆ, ਕਿਸ ਤਰੀਕੇ ਨਾਲ ਜਿਹੜਾ ਪੰਜਾਬ ਦੇ ਹਾਲਾਤ ਹੈ ਟਰਾਂਸਪੋਰਟ ਦੇ ਉਹ ਕਿਹੜੇ ਬਣ ਗਏ, ਕਿਉਂਕਿ ਟਾਇਰਾਂ ਖੁਣੋਂ, ਸਪੇਅਰ ਪਾਰਟ ਖੁਣੋਂ ਬੱਸਾਂ ਖੜੀਆਂ ਹੋਈਆਂ ਨੇ। ਸੋ ਉਹ ਮੰਗਾਂ ਨੂੰ ਲੈ ਕੇ ਅਸੀਂ ਆਮ ਜਨਤਾ ਦੀ ਕਚਹਿਰੀ 'ਚ ਦਿੱਲੀ ਵੀ ਪਹੁੰਚਾਂਗੇ ਤੇ ਦਿੱਲੀ ਜਿਹੜੇ ਇਹਨਾਂ ਦੇ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਗੇਟ ਅੱਗੇ ਵੀ ਧਰਨਾ ਦੇਣ ਲਈ ਮਜਬੂਰ ਹੋਵਾਂਗੇ ਜੀ।
ਤੁਸੀਂ ਦੇਖੋ, ਮਤਲਬ ਕਿ ਛੇ ਜਨਵਰੀ ਤੋਂ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਵਿੱਚ ਬੱਸਾਂ ਦੇ ਜਿਹੜੇ ਪਹੀਏ ਆ ਉਹ ਇੱਕ ਤਰ੍ਹਾਂ ਦੇ ਠੱਪ ਹੋ ਜਾਣਗੇ, ਜਿਸ ਕਰਕੇ ਆਮ ਆਦਮੀ ਨੂੰ ਹਾਲਾਂਕਿ ਦਿੱਕਤ ਦਾ ਸਾਹਮਣਾ ਕਰਨਾ ਪਏਗਾ। ਪਰ ਇਹ ਜਿਹੜੇ ਮੁਲਾਜ਼ਮ ਹੈ ਇਹ ਕਹਿੰਦੇ ਆ ਵੀ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, ਆਪਣੀ ਮੰਗਾਂ ਸੰਬੰਧ ਸਰਕਾਰ ਨੂੰ ਦੱਸਦੇ ਆ ਰਹੇ ਹਾਂ, ਪਰ ਸਰਕਾਰ ਦੇ ਕੰਨ ਤੱਕ ਜੂੰ ਨਹੀਂ ਰੇਂਗੀ, ਜਿਸ ਕਰਕੇ ਮਜਬੂਰੀ ਵਿੱਚ ਇਹ ਕਹਿ ਇਹਨਾਂ ਦਾ ਦਾਅਵਾ ਹੈ ਕਿ ਮਜਬੂਰੀ ਵਿੱਚ ਅਸੀਂ ਬੱਸਾਂ ਦੇ ਪਹੀਏ ਜਿਹੜੇ ਆ ਉਹ ਠੱਪ ਕਰ ਰਹੇ ਹਾਂ। ਇਸ ਕਰਕੇ ਛੇ ਤਰੀਕ ਤੋਂ ਬਾਅਦ ਲੋਕਾਂ ਨੂੰ ਅਪੀਲ ਹੈ ਕਿ ਉਹ ਆਪਣੇ ਆਉਣ ਜਾਣ ਦੇ ਜਿਹੜੇ ਸਾਧਨ ਆ ਜਾਂ ਵਿਵਸਥਾ ਜਿਹੜੀ ਆ ਉਹ ਆਪਣੇ ਸਤਰ ਤੇ ਕਰ ਲੈਣ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਅਸੁਵਿਧਾ ਦਾ ਜਿਹੜਾ ਸਾਹਮਣਾ ਨਾ ਕਰਨਾ ਪਏ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਆਨੰਦ ਦੇ ਨਾਲ DainikSavera ਟੀਵੀ ਲਈ ਚੰਡੀਗੜ੍ਹ ਤੋਂ।